ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਅਸਮ ਵਿੱਚ rahul gandhi ਦੀ ਸੁਰੱਖਿਆ ਨੂੰ ਲੈ ਕੇ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਗ੍ਰਹਿ ਮੰਤਰੀ amit shah ਨੂੰ ਦੋ ਪੇਜਾਂ ਦੀ ਲਿਖੀ ਚਿੱਠੀ। ਚਿੱਠੀ ਵਿੱਚ ਭਾਰਤ ਜੋੜੋ ਨਿਆਂ ਯਾਤਰਾ ਦੇ 18 ਜਨਵਰੀ ਨੂੰ ਅਸਾਮ ਵਿੱਚ ਐਂਟਰੀ ਦੇ ਬਾਅਦ 22 ਜਨਵਰੀ ਤੱਕ ਰਾਹੁਲ ਦੀ ਸੁਰੱਖਿਆ ਦੇ ਵਿੱਚ ਚੂਕ ਦੀ ਪੰਜ ਘਟਨਾਵਾਂ ਦਾ ਕੀਤਾ ਗਿਆ ਜ਼ਿਕਰ। ਖੜਗੇ ਨੇ ਗ੍ਰਹਿ ਮੰਤਰੀ ਤੋਂ ਕਿਹਾ ਕਿ ਅਸਮ ਦੇ ਮੁੱਖ ਮੰਤਰੀ ਅਤੇ ਉੱਥੋਂ ਦੇ ਡੀਜੀਪੀ ਨੂੰ ਆਪ ਨਿਰਦੇਸ਼ ਦਿਓ ਤਾਂ ਕਿ ਕੋਈ ਅਣਹੋਣੀ ਸਥਿਤੀ ਨਾ ਬਣ ਸਕੇ। ਪੱਛਮੀ ਬੰਗਾਲ ਦੇ ਮੁੱਖ ਮੰਤਰੀ ਅਤੇ trinamoolcongress ਸੁਪਰੀਮੋ mamata banerjee ਨੇ 2024 ਦਾ ਲੋਕ ਸਭਾ ਚੋਣ ਇਕੱਲੇ ਲੜਨ ਦਾ ਕੀਤਾ ਐਲਾਨ। ਮਮਤਾ ਨੇ ਕਿਹਾ ਕਿ ਪੱਛਮੀ ਬੰਗਾਲ ਵਿੱਚ ਸੀਟ ਸ਼ੇਅਰਿੰਗ ਨੂੰ ਲੈ ਕੇ ਕਾਂਗਰਸ ਨੇ ਮੇਰਾ ਪ੍ਰਸਤਾਵ ਠੁਕਰਾਇਆ। ਅਸੀਂ ਬੰਗਾਲ ਵਿੱਚ ਇਕੱਲੇ ਚੁਣਾਵ ਲੜਾਂਗੇ। ਹਮੇਸ਼ਾ ਕਿਹਾ ਕਿ ਬੰਗਾਲ ਵਿੱਚ ਅਸੀਂ ਇਕੱਲੇ ਲੜਦੇ ਹਾਂ, ਲੜਦੇ ਸੀ ਅਤੇ ਲੜਦੇ ਰਹਾਂਗੇ। ਪੱਛਮੀ ਬੰਗਾਲ ਦੇ ਟੀਐਮਸੀ ਦੇ ਫਰਾਰ ਨੇਤਾ ਸ਼ੇਖ ਸ਼ਾਹਜਹਾਂ ਦੇ ਘਰ ਅੱਜ ਸਵੇਰੇ ਸਵੇਰੇ ਈਡੀ ਨੇ ਰੇਡ। ਏਜੰਸੀ ਦੀ ਟੀਮ ਆਪਣੇ ਨਾਲ 100 ਤੋਂ ਜ਼ਿਆਦਾ ਸੈਂਟਰਲ ਫੋਰਸ ਪਰਸਨ ਲੈ ਕੇ ਗਈ। ਦੱਸ ਦਈਏ ਕਿ 19 ਦਿਨ ਪਹਿਲਾਂ ਜਦ ਈਡੀ ਟੀਮ ਸੰਵੇਦਨਸ਼ੀਲ ਪਿੰਡ ਦੇ ਵਿੱਚ ਸ਼ੇਖ ਜਹਾਂ ਦੇ ਘਰ ਰੇਡ ਕਰਨ ਗਈ ਸੀ ਤਾਂ ਉਹਨਾਂ ਤੇ ਭੀੜ ਨੇ ਤਾਬੜਤੋੜ ਕਰ ਦਿੱਤਾ ਸੀ ਹਮਲਾ। ਫਿਲਹਾਲ ਸ਼ਾਹ ਦੇ ਘਰ ਭਾਰੀ ਸੁਰੱਖਿਆ ਬਲ ਰਿਹਾ ਮੌਜੂਦ। ਹਾਲਾਂਕਿ ਸ਼ਾਹਜਹਾਂ ਕਿੱਥੇ ਹੈ, ਇਸ ਦੀ ਕੋਈ ਖਬਰ ਨਹੀਂ। ਇੰਡੀਆ ਵਿੱਚ ਸ਼ਾਮਿਲ ਆਮ ਆਦਮੀ ਪਾਰਟੀ ਤੇ ਕਾਂਗਰਸ ਪੰਜਾਬ ਵਿੱਚ ਵੱਖ-ਵੱਖ ਚੁਣਾਵੀ ਮੈਦਾਨ ਵਿੱਚ ਉਤਰਨ ਦੀ ਤਿਆਰੀ। ਇਸ ਦੇ ਲਈ ਆਪ ਪਾਰਟੀ ਨੇ ਤਿਆਰੀ ਸ਼ੁਰੂ ਕਰ ਦਿੱਤੀ ਹੈ। 13 ਲੋਕ ਸਭਾ ਸੀਟਾਂ ਤੇ ਆਪਣੇ ਉਮੀਦਵਾਰ ਉਤਾਰਨ ਦਾ ਕੀਤਾ ਜਾ ਰਿਹਾ ਵਿਚਾਰ। ਸੂਤਰਾਂ ਤੋਂ ਪਤਾ ਚੱਲਿਆ ਕਿ 13 ਸੀਟਾਂ ਦੇ ਲਈ 39 ਆਗੂਆਂ ਦੇ ਨਾਮ ਸ਼ਾਰਟਲਿਸਟ ਤਿਆਰ ਕਰ ਦਿੱਤੀ ਗਈ ਹੈ। ਚੋਣ ਤੋਂ ਪਹਿਲਾਂ ਗੱਠਜੋੜ ਨਾ ਕਰਨ ਦੀ ਗੱਲ ਨੂੰ ਆਪ ਦੀ ਹਾਈ ਕਮਾਨ ਕਰ ਚੁੱਕੀ ਹੈ ਸਵੀਕਾਰ। ਪੰਜਾਬ ਦੇ ਲੁਧਿਆਣਾ ਦੀ ਸੈਂਟਰਲ ਜੇਲ੍ਹ ਦੇ ਦੋ ਡਿਪਟੀ ਸੁਪਰੀਡੈਂਟਾਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਪੁਲਿਸ ਜਾਂਚ ਵਿੱਚ ਖੁਲਾਸਾ ਹੋਇਆ ਕਿ ਦੋਨੋਂ ਰਿਸ਼ਵਤ ਲੈ ਕੇ ਜੇਲ੍ਹ ਬੈਰਕਾਂ ਵਿੱਚ ਕੈਦੀਆਂ ਨੂੰ ਨਸ਼ਾ ਤੇ ਮੋਬਾਈਲ ਕਰਦੇ ਸੀ ਸਪਲਾਈ। ਇਹ ਯੂਪੀਆਈ ਦੇ ਜ਼ਰੀਏ ਤੋਂ ਕੈਦੀਆਂ ਤੋਂ ਉਹਨਾਂ ਦੇ ਪਰਿਵਾਰ ਮੈਂਬਰਾਂ ਤੋਂ ਲੈਂਦੇ ਸਨ ਰਿਸ਼ਵਤ। ਇਹਨਾਂ ਦੀ ਪਹਿਚਾਣ ਡਿਪਟੀ ਸੁਪਰੀਡੈਂਟ ਗਗਨਦੀਪ ਸ਼ਰਮਾ ਅਤੇ ਸਤਨਾਮ ਸਿੰਘ ਦੇ ਰੂਪ ਵਿੱਚ ਹੋਈ। ਇਹਨਾਂ ਦੋਨਾਂ ਦੇ ਨਾਮ ਦਾ ਖੁਲਾਸਾ ਗ੍ਰਿਫਤਾਰ ਤਸਕਰਾਂ ਨੇ ਕੀਤਾ ਹੈ। ਖਾਲਿਸਤਾਨੀ ਅੱਤਵਾਦੀ ਅਤੇ ਸਿੱਖ ਫਾਰ ਜਸਟਿਸ ਦੇ ਮੁਖੀ ਗੁਰਪਤਵੰਤ ਸਿੰਘ ਪੰਨੂ ਨੇ ਹੁਣ ਲੁਧਿਆਣਾ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਪੜ੍ਹ ਰਹੇ ਵਿਦਿਆਰਥੀਆਂ ਤੇ ਪ੍ਰੋਫੈਸਰਾਂ ਨੂੰ ਉਕਸਾਉਣਾ ਸ਼ੁਰੂ ਕਰ ਦਿੱਤਾ। ਪੰਨੂ ਨੇ ਕਿਹਾ ਕਿ ਪੀਏਯੂ ਨੇ ਦੁਨੀਆ ਵਿੱਚ ਬਹੁਤ ਵੱਡਾ ਨਾਮ ਕਮਾਇਆ ਕਿਉਂਕਿ ਇੱਥੇ ਰਿਸਰਚ ਹੁੰਦੀ ਹੈ, ਨਾਲ ਹੀ ਇੱਥੋਂ ਖਾਲਿਸਤਾਨ ਦੀ ਲਹਿਰ ਵੀ ਚੱਲਦੀ ਸੀ। ਇਸ ਜਗ੍ਹਾ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਨਾ ਕੀਤਾ ਜਾਏ ਸਵਾਗਤ। ਪੰਨੂ ਪਹਿਲਾਂ ਹੀ ਪੰਜਾਬ ਦੇ ਮੁੱਖ ਮੰਤਰੀ ਨੂੰ ਦੇ ਚੁੱਕੇ ਨੇ ਧਮਕੀ। ਹਰਿਆਣਾ ਦੇ ਬਹਾਦਰਗੜ੍ਹ ਵਿੱਚ ਭਾਰਤੀ ਜਨਤਾ ਪਾਰਟੀ ਦੇ ਆਗੂ ਨੂੰ ਜਾਨ ਤੋਂ ਮਾਰਨ ਦੀ ਮਿਲੀ ਧਮਕੀ। ਬਦਮਾਸ਼ ਨੇ ਆਗੂ ਦੇ ਪਰਸਨਲ ਨੰਬਰ ਤੇ WhatsApp ਕਾਲ ਕਰਕੇ ਦਿੱਤੀ ਧਮਕੀ। ਧਮਕੀ ਦੇਣ ਵਾਲੇ ਨੇ ਕਿਹਾ ਕਿ ਅਗਰ ਸਿਆਸਤ ਤੋਂ ਪਿੱਛੇ ਨਹੀਂ ਹਟੇ ਤਾਂ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਇਸ ਦੀ ਸ਼ਿਕਾਇਤ ਮਿਲਣ ਦੇ ਬਾਅਦ ਬਹਾਦਰਗੜ੍ਹ ਥਾਣਾ ਪੁਲਿਸ ਨੇ ਦਰਜ ਕੀਤੀ ਐਫਆਈਆਰ। ਹਰਿਆਣਾ ਵਿੱਚ ਰੋਡਵੇਜ਼ ਕਰਮਚਾਰੀ ਮੰਗਾਂ ਨੂੰ ਲੈ ਕੇ ਅੱਜ ਤੋਂ ਫਿਰ ਹੜਤਾਲ ਤੇ ਚਲੇ ਗਏ। ਇਸ ਵਿੱਚ ਮਹਿੰਦਰਗੜ੍ਹ ਨੂੰ ਛੱਡ ਕੇ ਬਾਕੀ ਥਾਵਾਂ ਤੇ ਸਵੇਰੇ ਬੱਸਾਂ ਨਹੀਂ ਚੱਲੀਆਂ। ਹਿਸਾਰ, ਰੇਵਾੜੀ, ਚਰਖੀ ਦਾਦਰੀ, ਜੀਂਦ ਸਮੇਤ ਹੋਰ ਥਾਵਾਂ ਤੇ ਕਰਮਚਾਰੀ ਸਵੇਰ ਤੋਂ ਹੀ ਬੱਸ ਅੱਡੇ ਤੇ ਕਰ ਰਹੇ ਪ੍ਰਦਰਸ਼ਨ। ਬੱਸਾਂ ਦਾ ਚੱਕਾ ਜਾਮ ਹੋਣ ਦੇ ਨਾਲ ਲੋਕਾਂ ਨੂੰ ਭਾਰੀ ਠੰਡ ਦੇ ਵਿੱਚ ਪਰੇਸ਼ਾਨੀਆਂ ਦਾ ਕਰਨਾ ਪੈ ਰਿਹਾ ਸਾਹਮਣਾ। ਕਈ ਥਾਵਾਂ ਤੋਂ ਦਿੱਲੀ, ਪੰਜਾਬ, ਚੰਡੀਗੜ੍ਹ ਅਤੇ ਹਿਮਾਚਲ ਦੇ ਰੂਟ ਤੇ ਵੀ ਬੱਸਾਂ ਨਹੀਂ ਚੱਲੀਆਂ ਗਈਆਂ। ਹਰਿਆਣਾ ਵਿੱਚ 26 ਦਿਨਾਂ ਤੋਂ ਹੱਡ ਕੰਪਾ ਦੇਣ ਵਾਲੀ ਠੰਡ ਨਾਲ ਘਰਾਂ 'ਚ ਦੁਬਕੇ ਲੋਕ। ਮੌਸਮ ਵਿਭਾਗ ਨੇ ਅੱਜ ਪ੍ਰਦੇਸ਼ ਦੇ 6 ਜ਼ਿਲ੍ਹਿਆਂ ਵਿੱਚ ਸੰਘਣੀ ਧੁੰਦ ਤੇ ਕੋਲਡ ਡੇ ਦਾ ਰੈੱਡ ਅਲਰਟ ਕੀਤਾ ਜਾਰੀ। 10 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲ ਰਹੀ ਕੋਲਡ ਵੇਵ ਦੇ ਕਾਰਨ ਦਿਨ ਦੇ ਤਾਪਮਾਨ ਵਿੱਚ ਲਗਾਤਾਰ ਦੇਖੀ ਜਾ ਰਹੀ ਗਿਰਾਵਟ। ਪਹਾੜਾਂ ਤੇ ਬਰਫ਼ਬਾਰੀ ਦਾ ਅਲਰਟ ਹੋਇਆ ਜਾਰੀ। ਮੈਦਾਨੀ ਇਲਾਕਿਆਂ ਵਿੱਚ ਮੁੜ ਤੋਂ ਵਧੇਗੀ ਠਿਠੁਰਨ।
ਅਯੋਧਿਆ ਵਿੱਚ ਰਾਮਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦੇ ਦੂਸਰੇ ਦਿਨ ਵੀ ਭਗਤਾਂ ਦੀ ਭਾਰੀ ਭੀੜ ਹੋਈ ਬੇਕਾਬੂ। ਪ੍ਰਸ਼ਾਸਨ ਨੇ ਵਧਾਈ ਸਖਤੀ। ਵੱਡੀ ਗਿਣਤੀ ਵਿੱਚ ਆਰਐਫ ਦੇ ਜਵਾਨ ਮੰਦਰ ਦੇ ਬਾਹਰ ਕੀਤੇ ਗਏ ਤਾਇਨਾਤ। ਅਨਾਉਂਸਮੈਂਟ ਕਰਕੇ ਭਗਤਾਂ ਦੀ ਭੀੜ ਨੂੰ ਕੀਤਾ ਜਾ ਰਿਹਾ ਮੈਨੇਜ। ਭਾਰੀ ਭੀੜ ਨੂੰ ਦੇਖਦਿਆਂ ਹੋਇਆਂ ਅੱਜ ਰਾਮਲੱਲਾ ਦੇ 15 ਘੰਟੇ ਹੀ ਹੋਣਗੇ ਦਰਸ਼ਨ। ਸਵੇਰੇ 7 ਵਜੇ ਤੋਂ 10 ਵਜੇ ਤੱਕ ਦਾ ਸਮਾਂ ਕੀਤਾ ਗਿਆ ਪ੍ਰਸ਼ਾਸਨ ਵੱਲੋਂ ਨਿਰਧਾਰਿਤ। ਫਿਲਹਾਲ ਇਸ News bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi.